ਸਜਣ ਸੱਚਾ ਪਾਤਿਸਾ ਹੋ ਸਿਰ ਸਾਹਾ ਦਾ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਸਜਣ ਸੱਚਾ ਪਾਤਿਸਾ ਹੋ ਸਿਰ ਸਾਹਾ ਦਾ ਜਿਸ ਪਾਸ ਬਹਿਠਿਆ ਸੋਹੀਐ ਸਭ ਨਾ ਦਾ ਵੇਸਾ ਸਤਨਾਮ ਸ੍ਰੀ ਸਾਹਿਬ ਜੀ ਗੂਜਰੇ ਮਹੱਲ ਚੌਥਾਂ ਕ ਸਤ ਗੁਰ ਪ੍ਰਸਾਦ ਹਰ ਬਿਨ ਜੀ ਰਹਿ ਨਾਸਕ ਜਿਉ ਬਾਲਕ ਖੀਰ ਆਧਾਰੀ ਗਮ ਅਗੋਚਰ ਪ੍ਰਭ ਗੁਰ ਮੁਖ ਪਾਈ ਐ ਆਪਣੇ ਸਤ ਗੁਰ ਕੈ ਬਲੇ ਹਾਰੀ ਹਰ ਬਿਨ ਜੀ ਆ ਰਹਿਨਾ ਸੰਕ ਜਿਉ ਬਾਲਕ ਖੀਰ ਆਦਾਰੀ ਆਗਮ ਅਗੋਚਰ ਪ੍ਰਭ ਗੁਰ ਮੁਖ ਪਾਈਐ ਆਪਣੇ ਸਤ ਗੁਰ ਕੈ ਬਲਹਾਰੀ ਮਾਨ ਰੇ ਹਰ ਕੀਰਤ ਤਰਤਾਰੀ ਗੁਰੂ ਮੂਖੇ ਨਾਮ ਅੰਮ੍ਰਿਤ ਜਲ ਪਾਈਐ ਜਿਨ ਕਾਉ ਕਿਰਪਾ ਤੁਮਾਰੀ ਰਹਾਉ ਸਨਕ ਸੰੰਦਨ ਨਾਰਦ ਮੁਨ ਸੇਵਾ ਹੈ ਆਨ ਦਿਨ ਜਪਤ ਰਹਾ ਬਨਵਾਰੀ ਸਰਨਾਗਤ ਪ੍ਰਹਲਾਦ ਜਾਨੈ ਤਨ ਕੀ ਸਵਾਰੀ ਅਲਖ ਨਿਰੰਜਨ ਏਕੂ ਵਰਤਾ ਇਕਾ ਜੋਤ ਮੁਰਾਰੀ ਸਬਜਾ ਚਿਕ ਤੂ ਏਕੋ ਦਾਤਾ मांगह हाथ पसारी भगत जना के उत्तम वाणी गावह अकाथ कथा नित न्यारी ਸਤ ਪੁਰ ਜਨਮ ਪਿਆ ਤਿਲ ਕੇਰਾ ਆਪ ਤਰੇ ਕੋਲਾ ਤਾਰੀ ਮਨ ਮੁਖ ਦੁਬਦਾ ਦੁਰ ਮਤ ਬਿਆਪੇ ਜਿਨ ਅੰਤਰ ਮੋ ਗੁਬਾਰੀ संत जनाकी कथा ना पावे ओए डूबे सण परवारी नंदक ਵਾਲ ਪਖ ਮਾਇਆ ਤਾਰੀ ਸੰਤ ਜਨਾ ਕੀ ਨੰਦਾਵੇ ਆਪੇ ਨਾ ਉਰਵਾਰ ਨਾ ਪਾਰੇ ਐ ਪਰ ਪੰਜ ਖੇਲ ਕੀਆ ਸਭ ਕਰਤਾ ਹਾਰ ਕਰਤਾ ਸਭ ਕਲਤਾਰੀ ਹਾਰੇ ਇੱਕੋ ਸੂਤ ਵਰਤ ਜੁਗ ਅੰਤ ਰਸਨਾ ਰਸਨੇ ਰਸ ਗਾਵ ਹਰ ਗੁਣ ਰਸਨਾ ਹਰ ਰਸ ਤਾਰੀ ਰਸਨਾ ਰਸਨਾ ਰਸ ਗਾਵਹਿ ਹਰ ਗੁਣ ਰਸਨਾ ਹਰ ਰਸ ਤਾਰੀ ਨਾਨਕ ਹਰਿ ਬਿਨ ਅਵਰ ਨਾਮ ਮੰਗਾ ਹਰਿ ਰਸ ਪ੍ਰੀਤ ਪਿਆਰੀ ਰਸਨ ਰਸਨ ਰਾਸ ਗਾਵਹਿ ਹਰਿ ਗੁਣ ਰਸਨਾ ਹਰ ਰਸ ਤਾਰੇ ਨਾਨਕ ਹਰ ਬਿਨ ਅਵਰ ਨਾ ਮੰਗਾ ਹਰ ਰਸ ਪ੍ਰੀਤ ਪਿਆਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੂਜਰੀ ਮਹੱਲਾ ਚੌਥਾ ਘਰ ਦੂਜਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਹਰ ਬਿਨ ਜੀਵਾਰਾ ਰਹਿ ਨਾ ਸਕੈ ਜਿਉ ਬਾਲਕ ਖੀਰ ਆਧਾਰੀ ਆਗਮ ਅਗੋਚਰ ਪ੍ਰਭ ਗੁਰਮੁਖ ਪਾਈਐ ਆਪਣੇ ਸਤ ਗੁਰ ਕੈ ਬਲੇਹਾਰੀ